ਦੋਸਤੋ, ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਹੜ੍ਹਾਂ ਨਾਲ ਪ੍ਰਭਾਵਿਤ ਨੇ, ਬਹੁਤ ਵੱਡੀ ਮਾਤਰਾ 'ਚ ਨੁਕਸਾਨ ਹੋਇਆ, ਪਰ ਪੰਜਾਬ ਇਸ ਦੁੱਖ ਦੀ ਘੜੀ 'ਚ ਸਾਰਾ ਇਕਜੁੱਟ ਦਿਖਿਆ ਹੈਗਾ। ਪਿੰਡਾਂ 'ਚ ਢਾਲਾਂ ਇਕੱਠੀਆਂ ਕਰਕੇ ਕਲਾਕਾਰ ਵੀਰ, ਸਾਡੇ ਗਾਇਕ, ਖਿਡਾਰੀ, NGO ਸੰਸਥਾਵਾਂ ਉੱਥੇ ਟਰੈਕਟਰਾਂ ਦੇ ਲੰਗਰ ਤੋਂ ਲੈ ਕੇ ਆਮ ਲੰਗਰ ਤੱਕ ਹਰ ਤਰ੍ਹਾਂ ਦੀ ਸੁਵਿਧਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕੋਈ ਵੀ ਬੰਦਾ ਜੋ ਪੰਜਾਬ ਹਮਦਰਦੀ ਹੈ, ਉਹ ਆਪਣਾ ਸਹਿਯੋਗ ਦੇਣ ਵਾਸਤੇ ਉੱਥੇ ਪਹੁੰਚ ਰਿਹਾ ਹੈਗਾ। ਦੋਸਤੋ, ਪੰਜਾਬ ਨੇ ਇੱਕ ਵਾਰ ਫੇਰ ਸਾਬਿਤ ਕਰ ਦਿੱਤਾ, ਚਾਹੇ ਪੰਜਾਬ ਤੇ ਕਿੱਡੀ ਮਰਜ਼ੀ ਵਿਪਤਾ ਆਵੇ, ਪੰਜਾਬ ਇਕਜੁੱਟ ਹੈਗਾ। ਪੰਜਾਬ ਨਾਲ ਚਾਹੇ ਸਰਕਾਰਾਂ ਵਿਤਕਰਾ ਕਰਨ ਮੁਆਵਜ਼ਾ ਦੇਣ ਦੇ ਸੰਬੰਧ 'ਚ, ਪਰ ਪੰਜਾਬ ਇੱਕ ਐਸਾ ਸਟੇਟ ਹੈ ਕਿ ਉਹ ਆਪਣੇ ਪੈਰਾਂ ਤੇ ਖੁਦ ਖੜਾ ਹੋ ਸਕਦਾ ਹੈਗਾ। ਇਹ ਚੀਜ਼ ਸਾਡੇ ਪੰਜਾਬ ਵਿਰੋਧੀ ਤਾਕਤਾਂ ਨੂੰ ਬਰਦਾਸ਼ਤ ਨਹੀਂ ਹੁੰਦੀ ਦੋਸਤੋ। ਇਸ ਕਰਕੇ ਕੱਲ ਤੋਂ ਬਹੁਤ ਸਾਰੇ ਲੋਕ ਜਾਤੀਵਾਦ ਤੇ ਸਾਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਉੱਥੇ ਦੇ ਸਾਰੇ ਵਰਗਾਂ ਨੂੰ, ਚਾਹੇ ਉਹ ਕਿਸੇ ਵੀ ਜਾਤੀ ਨਾਲ ਸੰਬੰਧਿਤ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਆਪਣੀ ਏਕਤਾ ਬਣਾ ਕੇ ਰੱਖੋ। ਇਹਨਾਂ ਕੋਲੇ ਸਾਨੂੰ ਤੋੜਨ ਦਾ ਹੋਰ ਕੋਈ ਰਸਤਾ ਨਹੀਂ, ਸਿਰਫ ਜਾਤੀਵਾਦ ਦੇ ਆਧਾਰ ਤੇ ਸਾਨੂੰ ਤੋੜ ਸਕਦੇ ਨੇ। ਚਾਹੇ 47 ਹੈ, ਚਾਹੇ ਕਿਸੇ ਵੀ ਸਮੇਂ ਸਾਨੂੰ ਪੰਜਾਬ ਨੂੰ ਤੋੜਿਆ ਗਿਆ, ਸਿਰਫ ਜਾਤੀ ਦੇ ਆਧਾਰ ਤੇ ਤੋੜਿਆ ਗਿਆ। ਮੇਰਾ ਜੇ ਇਹ ਮੈਸੇਜ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਫੇਰ।